ਸ਼ੁਕਰ ਆ ਪ੍ਰਮਾਤਮਾ ਦਾ ਸਿਰ ਤੇ ਛੱਤ ਐ ਬੜੀ ਸੋਹਣੀ ਰੋਟੀ ਜਲਾਈ ਜਾਂਦਾ ਬਿਆ ਮਾਲਕ ਕਦੇ ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ ਪੈਂਦੀ ਦੇਖੋ ਇੱਕ ਗੱਲ ਯਾਦ ਰੱਖਣਾ ਖੁਆਇਸ਼ਾਂ ਨਹੀਂ ਜੇ ਮੁਕਣੀਆਂ ਜੋ ਚਾਹਦੇ ਹੋ ਤੁਹਾਨੂੰ ਅੱਜ ਮਿਲ ਵੀ ਜਾਏਗਾ ਨਾ ਤੇ ਤੁਹਾਡੇ ਮਨ 'ਚ ਹੋਰ ਚੀਜ਼ ਆਈ ਨਹੀਂ ਕਿ ਮੈਨੂੰ ਇਹ ਵੀ ਮਿਲ ਜੇ ਉਹ ਵੀ ਮਿਲ ਜੇ ਇਹਦਾ ਕੋਈ ਅੰਤ ਨਹੀਂ ਜੇਗਾ ਬੰਦਾ ਨਹੀਂ ਜੇ ਰਾਜ ਸਕਦਾ ਕਦੇ ਪਰ ਜਦੋਂ ਤੁਹਾਨੂੰ ਬਹੁਤ ਲੱਗੇਗੀ ਕਿ ਮੈਂ ਜਿੱਦ ਬੜੀ ਕੀਤੀ ਰੱਬ ਦੇ ਅੱਗੇ ਜਾ ਕੇ ਮੈਨੂੰ ਇਹ ਨਹੀਂ ਮਿਲਿਆ ਉਹ ਨਹੀਂ ਮਿਲਿਆ ਜੇਦੋ ਮਨ ਤੁਹਾਡਾ ਬਾਰ ਬਾਰ ਇੱਕੋ ਜੀ ਨੂੰ ਸੋਈਏ ਦੁਖੀ ਹੁੰਦਾ ਰਹੇ ਤਾਂ ਕਦੀ ਘਰੋਂ ਬਾਹਰ ਨਿਕਲ ਜਾਣਾ ਦੂਸਰੀਆਂ ਔਲ ਦੇਖਿਆ ਕਰੋ ਤੁਹਾਨੂੰ ਰੱਬ ਨੇ ਸੁੱਖ ਦੀ ਰੋਟੀ ਦਿੱਤੀ ਆ ਘਰ ਬੈਠੇ ਹੋ ਨਿੱਗੇ ਆਰਾਮ ਨਾਲ ਹੋ ਕੇ ਸਰਦੀਆਂ ਜੇ ਸੋ ਰਹੇ ਹੋ ਬਾਹਰ ਦੁਨੀਆ ਨੂੰ ਉਹ ਵੀ ਨਸੀਬ ਨਹੀਂ ਜੇ ਸਾਨੂੰ ਪਤਾ ਨਹੀਂ ਕਿੰਨੀ ਦੁਨੀਆ ਭੁੱਖੀ ਸੋਏ ਜਾਂਦੀ ਏ ਸੋ ਮਾਲਕ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਜੇ ਹਮੇਸ਼ਾ ਨੂੰ ਇਹੋ ਕਿਹਾ ਕਰੋ ਕਿ ਮਾਲਕਾ ਤੁਮ ਮੈਨੂੰ ਬਹੁਤ ਚੰਗੇ ਪਾਸੇ ਰੱਖਿਆ ਆ ਮੇਰੇ ਘਰ ਰੋਟੀ ਚਲਾਣਿਆ ਮੈਨੂੰ ਇੱਜ਼ਤ ਪਾਸੇ ਰੱਖਿਆ ਆ ਮੈਂ ਆਪਣਾ ਕਮਾ ਕੇ ਖਾ ਰਿਹਾ ਆਪਣੇ ਪਰਿਵਾਰ ਦੇ ਨਾਲ ਬੈ ਕੇ ਸੁੱਖ ਨਾਲ ਸਮਾਂ ਬਤੀਤ ਕਰ ਰਿਹਾ ਦੁੱਖ ਜ਼ਿੰਦਗੀ ਦੇ ਬੜੇ ਭਾਰੇ ਹੁੰਦੇ ਜੇ ਜਿੰਨਾ ਸਮਾਂ ਰਾਣਾ ਉਹਦਾ ਸ਼ੁਕਰ ਕਰਕੇ ਗੁਜ਼ਾਰੀ ਜੋ ਗਿਲੇ ਛਿਕਿਆਂ ਉਸ ਤੇ ਜ਼ਿੰਦਗੀ ਨਹੀਂ ਬਣੀ ਹੋਈ ਅਰਦਾਸ ਕਰੋ ਸ਼ੁਕਰਾਨਾ ਕਰੋ ਤੇ ਸਰਬੱਤ ਦਾ ਭਲਾ ਮੰਗੋ